ਡਾਕਟਰ ਸਾਹਿਬ, ਮੈਨੂੰ ਐਡਮਿਟ ਕਰ ਲਓ, ਮੇਰੀ ਸਿਹਤ ਠੀਕ ਨਹੀਂ ਯਾਰ।
ਤੁਹਾਡੇ ਕੋਲ ਹੈਲਥ ਇੰਸ਼ੋਰੈਂਸ ਹੈਗਾ ਜੀ?
ਹੈਗਾ ਜੀ, 1 ਕਰੋੜ ਵਾਲੀ ਕਵਰੇਜ ਆ।
ਤੁਸੀਂ 3000 ਵਾਲਾ ਰੂਮ ਲਓਗੇ, 6 ਵਾਲਾ ਜਾਂ 20,000 ਵਾਲਾ?
20 ਵਾਲਾ ਲਊਂਗਾ ਜੀ।
ਚਲੋ, ਹੋ ਜਾਓ ਐਡਮਿਟ ਜੀ ਫਿਰ।
ਠੀਕ ਹੈ ਜੀ।
ਆਹ ਲਓ ਜੀ ਆਪਣਾ ਬਿੱਲ।
ਡਾਕਟਰ ਜੀ, ਇਹ 10 ਲੱਖ ਕਿਵੇਂ ਆ ਗਿਆ? ਮੇਰੀ ਇੰਸ਼ੋਰੈਂਸ ਤਾਂ ਸਾਰੀ ਕੈਸ਼ਲੈਸ ਸੀਗੀ।
ਤੁਸੀਂ ਫਿਰ ਇੰਸ਼ੋਰੈਂਸ ਦਾ ਰੀਜ਼ਨੇਬਲ ਤੇ ਕਸਟਮਰੀ ਕਲੌਜ਼ ਨਹੀਂ ਦੇਖਿਆ ਹੋਣਾ ਜੀ। ਤੁਸੀਂ ਵੀ ਦੇਖ ਲਓ। ਇੰਸ਼ੋਰੈਂਸ ਵੇਚਣ ਵੇਲੇ ਨਹੀਂ ਦੱਸਿਆ ਜਾਂਦਾ, ਪਰ ਇੰਸ਼ੋਰੈਂਸ ਦਾ ਇੱਕ ਰੀਜ਼ਨੇਬਲ ਤੇ ਕਸਟਮਰੀ ਕਲੌਜ਼ ਹੁੰਦਾ ਆ, ਜਿਹਦਾ ਜੇ ਤੁਸੀਂ ਧਿਆਨ ਨਾ ਰੱਖਿਆ ਤਾਂ ਤੁਸੀਂ ਬਹੁਤ ਬੁਰੀ ਤਰ੍ਹਾਂ ਕਰਜ਼ੇ 'ਚ ਫਸ ਸਕਦੇ ਹੋ। ਜਿਵੇਂ ਕਿ ਜਿਹੜਾ ਜਾਇਜ਼ ਤੇ ਔਸਤ ਖਰਚਾ ਵਾ, ਕੰਪਨੀ ਉਹੀ ਭਰਦੀ ਆ, VIP ਸਹੂਲਤਾਂ ਦੇ ਟਰੀਟਮੈਂਟ ਲਈ ਪੈਸੇ ਨਹੀਂ ਦਿੰਦੀ। ਜਿਵੇਂ ਕਿ 5000 ਰੁਪਏ ਔਸਤ ਤੇ ਐਵਰੇਜ ਰੂਮ ਦਾ ਖਰਚਾ ਵਾ, ਤਾਂ ਉਹ 5000 ਰੁਪਏ ਹੀ ਪੇ ਕਰੂਗੀ। ਜੇ ਤੁਸੀਂ ਉਦੋਂ ਮਹਿੰਗਾ ਕੋਈ ਟਰੀਟਮੈਂਟ ਜਾਂ ਲਗਜ਼ਰੀ ਫੈਸਿਲਿਟੀ ਲੈਂਦੇ ਹੋ, ਤਾਂ ਇੰਸ਼ੋਰੈਂਸ ਕੰਪਨੀ ਉਹਦੇ ਲਈ ਕਦੇ ਪੇ ਨਹੀਂ ਕਰਦੀ। ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖੋ ਤੇ ਕਰਜ਼ੇ ਜਾਣ ਤੋਂ ਬਚੋ। ਤੁਹਾਡੇ ਪੈਸੇ ਬਚਾਉਣ ਵਾਲੀ ਜਾਣਕਾਰੀ ਲਈ FinanceGarh ਨੂੰ subscribe ਕਰੋ। Thank you.